ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ। ਸਿੰਘ ਜਥੇਬੰਦੀਆਂ ਨੇ ਜਿਹੜਾ ਉਪਰਾਲਾ ਕੀਤਾ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਗੱਲ ਖੁਸ਼ਖਬਰੀ ਦੀ ਹੈ, ਪਰ ਜਿਹੜਾ ਸਕੰਜਾ ਕਸਿਆ ਸਰਕਾਰ ਤੇ, ਉਹ ਦੇਖ ਕੇ ਤੁਹਾਨੂੰ ਵੀ ਖੁਸ਼ੀ ਹੋਣੀ ਹੈ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਹੋਣੀ ਹੈ, ਕਿਉਂਕਿ ਭਾਈ Amritpal Singh ਨੂੰ ਲੈ ਕੇ ਬੜਾ ਹੀ ਇੱਕ ਤੇਜ਼ ਮੁਹਿੰਮ ਚਲਾਉਣ ਵਾਲਾ ਇਹ ਯੋਧਾ ਪੰਜਾਬ ਦਾ, ਜਿਹਨੇ ਇੱਕ ਸੁੱਤੀ ਜਿਹੀ ਗੱਲ ਨੂੰ ਜਿਵੇਂ ਕਹਿ ਸਕਦੇ ਆ ਜਗਾ ਦਿੱਤਾ। ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਕੋਈ ਅਪਡੇਟ, ਮੈਂ ਤਾਂ ਬਹੁਤ ਪਾਈਆਂ ਸੀ, ਪਰ ਜਿਹੜਾ ਭਾਈ Amritpal Singh ਨੂੰ ਲੈ ਕੇ ਹੁਣ ਵੱਡਾ ਖੁਲਾਸਾ ਹੋਇਆ ਕਿ ਭਾਈ Amritpal Singh ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣਗੇ, ਇਹ ਬਹੁਤ ਵੱਡੀ ਗੱਲ ਆ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ। ਤਾਂ ਇਹ ਜਿਹੜਾ ਨਿਹੰਗ ਸਿੰਘ ਖਾਲਸਾ, ਇਹ ਤੁਹਾਡੇ ਸਾਹਮਣੇ ਮੈਂ ਰੂਬਰੂ ਕਰਾਉਣਾ ਕਿ ਆਖਿਰ ਐਸਾ ਕੀ ਹੋ ਗਿਆ ਪੰਜਾਬ ਦੇ ਵਿੱਚ, ਇਹ ਖਬਰ ਐਡੀ ਵੱਡੀ ਕਿਉਂ ਹੈ। ਤਾਂ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਜਿਹੜਾ ਖੁਲਾਸਾ ਹੋਣ ਜਾ ਰਿਹਾ, ਉਹ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪਹਿਲਾਂ ਤੁਸੀਂ ਇਸ ਖਬਰ ਨੂੰ ਸੁਣੋ, ਉਸ ਤੋਂ ਬਾਅਦ ਅਗਲੇ ਵਿਚਾਰ ਕਰਦੇ ਹਾਂ ਸਾਂਝੇ। ਜਿਹੜੇ ਬੰਦੇ ਪੰਜਾਬ ਦੇ ਵਿੱਚ ਇਹੋ ਜਿਹੇ ਕੁਝ ਲੋਕ ਨੇ, ਇਹਨਾਂ ਨੇ ਕਿਹਾ ਵੀ ਜਿਹੜੇ ਚਾਹੁੰਦੇ ਨੇ ਭਾਈ Amritpal Singh ਬਾਹਰ ਨਾ ਆਵੇ। ਇਹ ਤੁਹਾਨੂੰ ਵੀ ਪਤਾ ਹੈ, ਬੜੇ ਲੋਕ ਨੇ। ਬਾਕੀ ਸੀਐਮ ਭਗਵੰਤ ਮਾਨ ਖੁਦ, ਭਗਵੰਤ ਮਾਨ ਖੁਦ ਨਹੀਂ ਚਾਹੁੰਦਾ ਵੀ ਉਹ ਬਾਹਰ ਆਵੇ, ਮੈਨੂੰ ਡਰ ਲੱਗਦਾ। ਤੇ ਆਹ ਸੁਣ ਲਓ ਪਹਿਲਾਂ, ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਉਹ ਕੜੀ ਦੱਸਣੀ ਹੈ ਜਿਹੜੀ ਭਾਈ Amritpal Singh ਦੀ ਰਿਹਾਈ ਦੇ ਨਾਲ ਜਾ ਕੇ ਜੁੜਦੀ ਹੈ ਤੇ ਉਹਦੀ ਰਿਹਾਈ ਪੱਕੀ ਹੈ। ਆਹ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਸੋ ਅੱਜ ਆਪਾਂ ਕੁਝ ਜ਼ਰੂਰੀ ਗੱਲਾਂ ਕਰਾਂਗੇ ਜਿਹੜੀਆਂ ਕਿ ਕਾਫੀ ਦਿਨਾਂ ਤੋਂ ਮੈਂ ਸੋਸ਼ਲ ਮੀਡੀਆ ਤੇ ਵੇਖਦਾ ਪਿਆ ਤੇ ਵੱਖੋ ਵੱਖਰੇ ਚਿਹਰੇ ਵੱਖੋ ਵੱਖਰੇ ਬਿਆਨ ਦੇ ਰਹੇ ਆ ਔਰ ਉਹ ਆਪੋ ਆਪਣੀਆਂ ਵਿਚਾਰਾਂ ਜਿਹੜੀਆਂ ਉਹ ਸਾਂਝੀਆਂ ਕਰਦੇ ਪਏ ਆ ਔਰ ਇਹ ਵੀ ਕਹਿ ਰਹੇ ਕਿ ਸਾਨੂੰ ਮਤਲਬ ਬਹੁਤ ਵੱਡਾ ਖਤਰਾ ਹੈ। ਬਈ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਹੁਣ ਜਿੰਨੇ ਬੰਦੇ ਨੇ ਜਿਹੜੀ ਟਿੱਪਣੀ ਕਰਨੀ ਉਹਦੀ ਆਪਣੀ ਮਰਜ਼ੀ ਹੈ, ਜਿੱਦਾਂ ਤੁਹਾਡਾ ਦਿਲ ਕਰੂਗਾ ਉਹ ਕਰੀ ਜਾਏ। ਲੇਕਿਨ ਆਪਣੀਆਂ ਕਿਸੇ ਦੇ ਨਾਲ ਵਿਚਾਰਾਂ ਨਹੀਂ ਰਲਦੀਆਂ, ਇਹਦਾ ਮਤਲਬ ਇਹ ਨਹੀਂ ਵੀ ਆਪਾਂ ਇਸ ਚੀਜ਼ ਦਾ ਫੈਸਲਾ ਕਰੀਏ ਵੀ ਉਹ ਬੰਦਾ ਸਾਰੀ ਉਮਰ ਜੇਲ੍ਹ 'ਚ ਕੱਢੇ ਵੀ ਉਹ ਬਾਹਰ ਨਹੀਂ ਆਉਣਾ ਚਾਹੀਦਾ। ਇਹਦਾ ਫੈਸਲਾ ਆਪਾਂ ਨਹੀਂ ਕਰ ਸਕਦੇ, ਇਹਦਾ ਫੈਸਲਾ ਅਕਾਲ ਪੁਰਖ ਦੇ ਹੱਥ ਹੁੰਦਾ ਤੇ ਹਾਲਾਤ ਜਿਹੜੇ ਉਹ ਕਿੱਦਾਂ ਦੇ ਹੁੰਦੇ ਉਹ ਉਹ ਜਿੱਦਾਂ ਦੇ ਵੀ ਹੋਣ, ਜਿਹੜੇ ਚੜ੍ਹਦੀ ਕਲਾ ਦੇ ਸਿੰਘ ਆ ਉਹ ਹਮੇਸ਼ਾ ਹਾਲਾਤਾਂ ਦੇ ਨਾਲ ਸਮਝੌਤਾ ਨਹੀਂ ਕਰਦੇ, ਹਾਲਾਤਾਂ ਦਾ ਸਾਹਮਣਾ ਕਰਦੇ ਆ।
ਅੱਜ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਖਾਲਸਾ ਵੀ ਹੀਰੋ ਜਿਨ੍ਹਾਂ ਨੇ ਲੈ ਕੇ ਤੁਰੇ, ਜੋ ਪੰਜਾਬ ਦੇ ਵਿਕਾਸ ਵਾਸਤੇ ਤੁਰੇ, ਮੈਂ ਅੱਜ ਵੀ ਇਹ ਗੱਲ ਕਹਿ ਰਿਹਾ, ਠੀਕ ਆ, ਸਾਡੀਆਂ ਆਪਸੀ ਵਿਚਾਰਾਂ ਨਹੀਂ ਰਲੀਆਂ। ਉਹ ਆਪਣਾ ਘਰ ਮੰਗਦੇ ਸੀ, ਕਹਿੰਦੇ ਸਾਡਾ ਘਰ ਬਣਿਆ। ਨਿਹੰਗ ਸਿੰਘ ਕਹਿੰਦੇ ਵੀ ਉਹਦੇ ਅਸਲੋਂ ਰਾਜ, ਦੁਨੀਆ ਦਾ ਰਾਜ ਸਾਡੀ ਝੋਲੀ 'ਚ ਮਹਾਰਾਜ ਨੇ ਪਾਇਆ। ਉਹ ਕਹਿੰਦੇ ਖਾਲਿਸਤਾਨ ਚਾਹੀਦਾ। ਉਹ ਆਪੋ ਆਪਣੇ ਵਿਚਾਰ ਆ, ਜਿਵੇਂ ਕਿਸੇ ਨੂੰ ਚੰਗਾ ਲੱਗੇ ਉਹ ਕਹਿ ਸਕਦਾ, ਉਹਦਾ ਰਾਈਟ ਆ। ਹੁਣ ਅੱਜ ਦੇ ਸਮੇਂ 'ਚ ਜਿਹੜੇ ਮੈਂ ਕਾਫੀ ਦਿਨਾਂ ਤੋਂ ਵੇਖਦਾ ਪਿਆ ਵੀ ਜਿਹੜੇ ਸਾਡੇ ਆਪਣੇ ਭਰਾ ਜਿਹੜੇ ਆ, ਉਹ ਇਸ ਗੱਲ ਤੇ ਲੱਗੇ ਆ ਵੀ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਮਤਲਬ ਬਾਹਰ ਨਾ ਆਵੇ ਜੇਲ੍ਹ ਤੋਂ ਤੇ ਉਹ ਅੰਦਰ ਹੀ ਰਵੇ। ਬਈ ਪਹਿਲੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਵੇਖੋ, ਜੇ ਤੇ ਆਪਾਂ ਸਿੰਘ ਆ ਜਾਂ ਸਿੱਖ ਆ ਗੁਰੂ ਦੇ, ਤੇ ਸਿਖਿਆਰਥੀ ਤੇ ਹਮੇਸ਼ਾ ਕੁਝ ਨਾ ਕੁਝ ਸਮੇਂ ਦੇ ਵਿੱਚੋਂ ਸਿੱਖਦਾ, ਤੇ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਜਿੱਦਾਂ ਦਾ ਵੀ ਵਕਤ ਆਉਂਦਾ, ਜਿੱਦਾਂ ਦਾ ਵੀ ਹਾਲਾਤ ਸਾਹਮਣੇ ਆਉਂਦਾ, ਉਹਦਾ ਮੁਕਾਬਲਾ ਕਰਦਾ, ਡਟ ਕੇ ਕਰਦਾ। ਬਾਈ ਜੇ ਆਪਾਂ ਦਮਗਜੇ ਮਾਰੇ ਆ, ਫਿਰ ਦਮਗਜਿਆਂ ਦੇ ਨਾਲ ਨਾਲ ਆਪਾਂ ਨੂੰ ਖੜਨਾ ਵੀ ਚਾਹੀਦਾ, ਫਿਰ ਆਪਾਂ ਨੂੰ ਇਸ ਗੱਲ ਦੇ ਉੱਤੇ ਜ਼ੋਰ ਥੋੜਾ ਦੇਣਾ ਚਾਹੀਦਾ।
ਇਹਨਾਂ ਨੇ ਕਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੇ ਲੋਕ ਲੱਤਾਂ ਖਿੱਚਦੇ ਨੇ, ਉਹ ਤੁਹਾਨੂੰ ਪਤਾ ਇੱਕ ਤਾਂ ਦੁਆਬੀ ਹੈ ਤੇ ਕਈ ਸਾਰੇ ਹੋਰ ਬੰਦੇ ਨੇ ਜਿਨ੍ਹਾਂ ਦੇ ਨਾਮ ਹਾਲਾਂਕਿ ਮੈਨੂੰ ਹੁਣ ਇਸ ਵਕਤ ਨਹੀਂ ਯਾਦ। ਵੈਸੇ ਮੈਂ ਬਹੁਤ ਸਾਰੀਆਂ ਉਹਨਾਂ ਦੇ ਉੱਤੇ ਵੀਡੀਓ ਬਣਾ ਚੁੱਕਿਆ, ਖੁਲਾਸੇ ਕਰ ਚੁੱਕਿਆ। ਸਭ ਤੋਂ ਵੱਡੀ ਗੱਲ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਵੀ ਨਹੀਂ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਂਦਾ ਜਾਵੇ। ਉਹ ਵੀ ਕਹਿ ਦਿੰਦਾ ਮੈਨੂੰ ਡਰ ਲੱਗਦਾ। ਤੇ ਅੱਜ ਜਿਹੜੀ ਇਹਨਾਂ ਨੇ ਅੱਗੇ ਗੱਲ ਕਹੀ ਹੈ, ਉਹਦੇ ਵਿੱਚ ਇਹ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਤੁਹਾਡੇ ਸਾਹਮਣੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਇੱਕ ਮੁਹਿੰਮ ਚਲਾਉਣੀ ਹੈ ਤਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਜੁੜਨਾ ਪੈਣਾ। ਪਰ ਤੁਸੀਂ ਯਾਰ ਬਾਈ ਮੈਨੂੰ ਨਹੀਂ ਲੱਗਦਾ ਜੁੜੋਗੇ, ਕਿਉਂਕਿ ਮੈਂ ਕਿਹਾ ਸੀ ਵੀ ਤੁਸੀਂ ਕਮੈਂਟ ਕਰੋ, ਇੱਕ ਇੱਕ ਐਸੀ ਰਣਨੀਤੀ ਬਣਾਉਣੀ ਹੈ ਤੇ ਐਸਾ ਇੱਕ ਰਾਹ ਬਣਾ ਦੇਣਾ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਇੱਕ ਪ੍ਰਚਾਰ ਦਾ ਜਿਹੜਾ ਕਿ ਕੰਮ ਕਰੂਗਾ, ਉਹ ਬਹੁਤ ਵੱਡੀ ਗੱਲ ਹੋਣੀ। ਤੇ ਹੋਊਗਾ ਕਿਵੇਂ? ਇਹ ਤੁਹਾਡੇ ਜਿਹੜਾ ਕਿ ਸਾਥ ਦੇਣ ਦੇ ਨਾਲ ਹੋਊਗਾ। ਉਹ ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਜਿਵੇਂ ਕਿ ਆਪਾਂ ਕੱਲਾ ਕਮੈਂਟ ਹੀ ਕਰਤਾ ਯਾਰ ਕੋਈ ਗੱਲ ਨਹੀਂ, ਕਿਉਂਕਿ ਇਹ ਗੱਲ ਆ ਜਿਹੜੀ ਇਹ ਬੜੀ ਡੂੰਘੀ ਹੈ। ਜੇਕਰ ਤੁਸੀਂ ਚਾਹੁੰਦੇ ਆ ਪੰਜਾਬ ਵਾਲਿਓ ਵੀ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਯੋਧਾ, ਜੇ ਕਿਸੇ ਭਰਾ ਨੂੰ ਕਿਸੇ ਨੂੰ ਹਿੱਤ ਹੈ, ਸੱਚਮੁੱਚ ਕਿਸੇ ਸਿੰਘ ਨੂੰ ਲੱਗਦਾ, ਤਾਂ ਪੂਰੀ ਕੌਮ ਦੇਖਣਾ ਚਾਹੁੰਦੇ ਆ ਅਸੀਂ ਵੀ ਕਿੰਨੀ ਕੁ ਉਹਦੇ ਪਿੱਛੇ ਲੱਗੀ ਆ, ਕਿੰਨਾ ਕੁ ਉਹਦੇ ਹੱਕ ਦੇ ਵਿੱਚ ਆ ਭਾਈ ਅੰਮ੍ਰਿਤਪਾਲ ਸਿੰਘ ਦੇ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣੀ ਹੈ ਇਹ ਗੱਲ, ਤਾਂ ਕਿ ਪਤਾ ਲੱਗੇ ਕਿ ਤੁਸੀਂ ਕਿੰਨੀ ਕੁ ਸੰਖਿਆ ਦੇ ਵਿੱਚ ਮੌਜੂਦ ਹੋ। ਕਿਉਂਕਿ ਵਿਰੋਧੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਇਹ ਵੀ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਨਤਾ ਦਰਅਸਲ ਕਹਿੰਦੇ ਵੀ ਪਿੱਛੇ ਹਟ ਗਈ ਆ ਪੰਜਾਬ ਦੀ।
ਤਾਂ ਹੁਣ ਇਹਨੂੰ ਕਿਵੇਂ ਦੇਖਿਆ ਜਾਵੇ ਵੀ ਜਨਤਾ ਪਿੱਛੇ ਹਟੀ ਹੈ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ ਦੇ ਵਿੱਚ ਬੰਦ ਆ ਡਿਬਰੂਗੜ੍ਹ ਆਸਾਮ ਦੇ ਵਿੱਚ, ਤੇ ਬਾਹਰਲੇ ਪਾਸੇ ਸਾਡੀ ਜਨਤਾ ਇਹ ਗੱਲਾਂ ਦਾ ਜਵਾਬ ਦੇਵੇ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਤਾਂ ਪਤਾ ਲੱਗੇ ਕਿੰਨੀ ਕੁ ਸੰਖਿਆ ਦੇ ਵਿੱਚ ਤੁਸੀਂ ਮੌਜੂਦ ਹੋ। ਤਾਂ ਆਪਾਂ ਇੱਕ ਮਾਹੌਲ ਸਿਰਜਣਾ ਜਿਹੜਾ ਕਿ ਉਹਦੀ ਰਿਹਾਈ ਦੇ ਲਈ। ਤੇ ਮੇਰੀ ਵੱਡੇ ਪੱਧਰ ਤੇ ਤੁਹਾਨੂੰ ਇਹੀ ਅਪੀਲ ਹੈ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿੰਨੇ ਤੁਸੀਂ ਕਮੈਂਟ ਕਰ ਸਕਦੇ ਆ ਕਰੋ, ਮੈਂ ਤੁਹਾਡੇ ਨਾਲ ਆਪਣੀ ਰਾਏ ਸਾਂਝੀ ਕਰੂੰਗਾ, ਕਮੈਂਟਾਂ ਦੇ ਜ਼ਰੀਏ ਗੱਲਬਾਤ ਕਰਾਂਗੇ। ਅੱਗੇ ਜਿਹੜੇ ਮਾਹੌਲ ਸਿਰਜਣਾ ਇੱਕ ਰਿਹਾਈ ਨੂੰ ਲੈ ਕੇ ਕਰਨਾ, ਇਹ ਗਰਾਊਂਡ ਲੈਵਲ ਤੇ ਇਹ ਗੱਲ ਲੈ ਕੇ ਜਾਣੀ ਹੈ। ਮੈਂ ਮੈਂ ਤਾਂ ਤੁਹਾਨੂੰ ਕਹੀ ਹੈ ਵੀ ਆਪਾਂ ਵੀ ਆਪਣੇ ਜੀਵਨ ਦੇ ਵਿੱਚ ਸੱਚੇ ਕੰਮਾਂ ਦਾ ਸਾਥ ਦੇ ਕੇ ਤੇ ਅੱਗੇ ਨੂੰ ਲੈ ਕੇ ਜਾਈਏ, ਤਾਂ ਕਿ ਆਪਾਂ ਨੂੰ ਵੀ ਲੋਕ ਦੇਖਣ ਵੀ ਇਹ ਕੰਮ ਜਿਹੜੇ ਪੰਜਾਬ ਦੇ ਪ੍ਰਤੀ ਕਰਦੇ ਨੇ ਸਹੀ ਨੇ। ਕੁਝ ਲੋਕ ਜਿਹੜੇ ਸਾਡੇ ਮੈਨੂੰ ਕਹਿ ਦਿੰਦੇ ਨੇ ਵੀ ਯਾਰ ਇਹ ਤਾਂ ਐਂ ਕਹਿ ਦਿੰਦਾ ਯਾਰ, ਉਹ ਕਹਿ ਦਿੰਦਾ ਯਾਰ। ਮੈਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਸੱਚ ਸਾਬਤ ਕਰ ਦੇਣੀਆਂ, ਜਿਹੜੀਆਂ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਕਹੀ ਹੈ ਤੇ ਹੋਈਆਂ ਵੀ ਨੇ। ਸੀਐਮ ਭਗਵੰਤ ਮਾਨ ਦੇ ਅਸਤੀਫੇ ਦਾ ਮੈਂ ਜ਼ਿਕਰ ਕਰਦਾ ਹੁੰਦਾ ਸੀ ਤੇ ਉਹਦੀ ਅੱਜ ਗੱਲ ਚੱਲ ਰਹੀ ਹੈ, ਇਹਦੇ ਵਿੱਚ ਕੀ ਸ਼ੱਕ ਆ ਬਾਈ? ਤਾਂ ਪੰਜਾਬੀਓ ਸਮਝਣ ਦੀ ਲੋੜ ਆ ਯਾਰ, ਜਿਹੜਾ ਪੰਜਾਬ ਦਾ ਸੂਰਮਾ ਯੋਧਾ ਉਹਨੂੰ ਲਿਆਓ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਨਸ਼ਿਆਂ ਦੀ ਜਿਹੜੀ ਬਹਾਰ ਹੈ ਉਹ ਉਦੋਂ ਹੀ ਖਤਮ ਹੋਣੀ ਹੈ ਜਿੱਦੇ ਬਾਹਰ ਆ ਗਿਆ, ਕਿਉਂਕਿ ਉਸ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ, ਜਿਵੇਂ ਐਂ ਜੇ ਲੱਗਦਾ ਬੁੱਝ ਗਿਆ ਹੁੰਦਾ ਦੀਵਾ, ਉਹ ਜੇਲ੍ਹ ਚਲਾ ਗਿਆ ਭਾਈ ਅੰਮ੍ਰਿਤਪਾਲ ਸਿੰਘ, ਤੇ ਇੱਧਰ ਬਾਹਰਲੇ ਪਾਸੇ ਸਾਡੇ ਲੋਕਾਂ ਦੇ ਵਿੱਚ ਜਿਹੜੀ ਇਹਨਾਂ ਨੇ ਇੱਕ ਐਸੀ ਯੋਜਨਾ ਬਣਾ ਦਿੱਤੀ ਆ ਕਹਿ ਕਹਿ ਕੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਆ ਲੋਕ ਸਾਡੇ, ਉਹਦੇ ਜਿਹੜਾ ਕਿ ਹੱਕ ਦੇ ਵਿੱਚ ਸੀ ਉਹ ਪਿੱਛੇ ਹਟ ਗਏ ਨੇ, ਇਹ ਕਹਿ ਰਹੇ ਉਹਦੇ ਵਿਰੋਧੀ, ਤੇ ਉਹਨਾਂ ਨੇ ਇੱਕ ਇਹ ਮੁਹਿੰਮ ਸਿਰਜਤੀ ਉਹਦੇ ਖਿਲਾਫ, ਤਾਂ ਕਿ ਸਾਰੇ ਪੰਜਾਬ ਨੂੰ ਲੱਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕੋਈ ਨਹੀਂ ਹੈਗਾ। ਤਾਂ ਇਸ ਕਰਕੇ ਮੇਰੀ ਅਪੀਲ ਹੈ ਵੀ ਤੁਸੀਂ ਦੱਸੋ ਕਿ ਤੁਸੀਂ ਅੱਜ ਵੀ ਹੱਕ ਦੇ ਵਿੱਚ ਖੜੇ ਹੋ ਸੱਚ ਦੀ ਆਵਾਜ਼ ਦੇ ਜਾਂ ਨਹੀਂ। ਤਾਂ ਫਿਰ ਸਾਡਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਸਾਡਾ ਇਹੀ ਮਤਲਬ ਆ ਵੀ ਯਾਰ ਆਪਾਂ ਪੰਜਾਬ ਦੇ ਪ੍ਰਤੀ ਕੁਛ ਨਾ ਕੁਛ ਕਰ ਸਕੀਏ। ਤਾਂ ਕਰਕੇ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਕਮੈਂਟਾਂ ਦੇ ਵਿੱਚ ਇਹ ਗੱਲ ਆਪਣੀ ਰਾਏ ਜ਼ਰੂਰ ਲਿਖਣੀ ਹੈ ਵੀ ਤੁਸੀਂ ਜੇਕਰ ਸਾਥ ਸੱਚੀ ਮੁੱਚੀ ਦੇਣਾ ਚਾਹੁੰਦੇ ਤਾਂ ਕਮੈਂਟ ਜ਼ਰੂਰ ਲਿਖਣਾ, ਉਹਦੇ ਆਪਾਂ ਵਿਜਾ ਜਵਾਬ ਦੇਵਾਂਗੇ ਤੁਹਾਨੂੰ, ਉਹਦੇ ਤੇ ਵਿਚਾਰ ਕਰਨੇ ਆ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰਦਾ ਰਹੂੰਗਾ। ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।